ਆਮ ਆਦਮੀ ਪਾਰਟੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਜਿਹੜਾ ਕਿ ਕੀਤਾ ਗਿਆ ਹੈਗਾ, ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈਗਾ ਤੇ ਮੰਤਰੀ ਹਰਭਜਨ ETO ਨੂੰ ਲੈ ਕੇ ਪ੍ਰਤਾਪ ਬਾਜਵਾ ਅਤੇ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਵਿਰੋਧ ਦੇ ਵਿੱਚ ਵਰਕਰਾਂ ਨੇ ਬਾਜਵਾ ਦੇ ਘਰ ਦਾ ਘਿਰਾਓ ਕੀਤਾ ਅਤੇ ਬੈਂਡ ਵਾਜਾ ਵਜਾ ਕੇ ਪ੍ਰਦਰਸ਼ਨ ਕੀਤਾ ਹੈ। ਉੱਥੇ ਹੀ ਪੁਲਿਸ ਨੇ ਸੈਕਟਰ 4 ਦੇ ਐਮਐਲਏ ਹੋਸਟਲ ਦੇ ਬਾਹਰ ਵਾਟਰ ਕੈਨਨ ਤਾਇਨਾਤ ਕਰ ਦਿੱਤੇ ਗਏ ਨੇ। ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਅਤੇ ਬੈਰੀਕੇਡਿੰਗ ਵੀ ਜੋ ਕਿ ਕੀਤੀ ਹੈ। ਹਾਲਾਂਕਿ ਵਰਕਰ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਵੱਲ ਵਧ ਰਹੇ ਨੇ, ਜਿਸ ਕਾਰਨ ਪੁਲਿਸ ਅਤੇ ਵਰਕਰਾਂ ਦੇ ਵਿਚਕਾਰ ਜੋ ਕਿ ਝੜਪ ਹੋ ਗਈ ਹੈ ਤੇ ਪੁਲਿਸ ਨੇ ਵਰਕਰਾਂ ਦੇ ਉੱਤੇ ਵਾਟਰ ਕੈਨਨ ਦੇ ਨਾਲ ਪਾਣੀ ਦਾ ਛਿੜਕਾਅ ਵੀ ਕੀਤਾ ਹੈ, ਤਾਂ ਜਿਸ ਕਾਰਨ ਕੁਝ ਲੋਕਾਂ ਦੀਆਂ ਪੱਗਾਂ ਵੀ ਉਤਰੀਆਂ ਗਈਆਂ ਨੇ ਤੇ ਪੁਲਿਸ ਨੇ ਵਿੱਤ ਮੰਤਰੀ ਹਰਪਾਲ ਚੀਮਾ, ਹਰਭਜਨ ETO, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਹੋਰ ਆਗੂਆਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤਾਂ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਵਿਧਾਇਕ ਦਲ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਗਾ ਕਿ ਹਰਭਜਨ ETO ਪਹਿਲਾਂ ਬੈਂਡ ਵਜਾਉਂਦੇ ਸਨ, ਪਰ ਹੁਣ ਉਹ ਪੰਜਾਬ ਦਾ ਬੈਂਡ ਵਜਾ ਰਹੇ ਨੇ। ਤਾਂ ਇਸ ਤੋਂ ਬਾਅਦ ਸਿਆਸਤ ਦੇ ਵਿੱਚ ਕਾਫੀ ਘਮਾਸਾਨ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਤੋਂ ਬਾਅਦ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਸਿੱਧੇ ਤੌਰ ਦੇ ਉੱਤੇ ਮੰਤਰੀ ਦੀ ਗਰਦਨ ਮਰੋੜਨ ਦੀ ਵੀ ਗੱਲ ਕੀਤੀ ਹੈ। ਤਾਂ ਰਾਜਾ ਵੜਿੰਗ ਨੇ ਕਿਹਾ ਹੈਗਾ ਕਿ ਇਸ ਦੇ ਵਿੱਚ ਸਿਰਫ 3 ਮਿੰਟ ਲੱਗਦੇ ਨੇ। ਰਾਹੁਲ ਗਾਂਧੀ ਨੇ ਜੋ ਕਿ ਸਾਨੂੰ ਸਿਖਾਇਆ ਸੀ ਕਿ ਡਰਨਾ ਨਹੀਂ ਹੈ। ਤਾਂ ਇਹ ਬਿਆਨ ਰਾਜਾ ਵੜਿੰਗ ਦੇ ਸਨ। ਇਸ ਦੇ ਉੱਤੇ ਆਮ ਆਦਮੀ ਪਾਰਟੀ ਕਾਫੀ ਭੜਕੀ ਹੈ ਤੇ ਮੰਤਰੀ ਹਰਭਜਨ ETO ਨੇ ਕਿਹਾ ਹੈਗਾ ਕਿ ਲੋਕ ਕਲਰਕ ਦਾ ਕੰਮ ਨਹੀਂ ਕਰਦੇ ਸਨ, ਉਹ ਕਾਂਗਰਸ ਦੇ ਵਿੱਚ ਵੱਡੇ ਸਿਆਸਤਦਾਨ ਬਣ ਰਹੇ ਨੇ। ਸਾਡੀ ਪਾਰਟੀ ਦੇ ਨੇਤਾ ਸਿੱਧੇ ਨਹੀਂ ਆਏ, ਉਹਨਾਂ ਦੇ ਕੋਲ ਕੋਈ ਨਾ ਕੋਈ ਅਹੁਦਾ ਸੀਗਾ। ਆਪ ਦਾ ਹਰ ਨੇਤਾ ਕੋਈ ਨਾ ਕੋਈ ਕਾਰੋਬਾਰ ਜਾਂ ਫਿਰ ਕੋਈ ਨਾ ਕੋਈ ਨੌਕਰੀ ਛੱਡ ਕੇ ਆਇਆ ਹੈ। ਤਾਂ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਪਾਣੀ ਦੀਆਂ ਬੌਛਾਰਾਂ ਜੋ ਕਿ ਛੱਡੀਆਂ ਜਾ ਰਹੀਆਂ ਨੇ। ਬਾਜਵਾ ਦੇ ਘਰ ਦਾ ਘਿਰਾਓ ਜੋ ਕਿ ਕਹਿ ਸਕਦੇ ਹਾਂ ਵੀ ਘਿਰਾਓ ਕੀਤਾ ਹੈਗਾ, ਬੈਂਡ ਵਾਜਾ ਵਜਾ ਕੇ ਆਪ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤੇ ਬੈਰੀਕੇਡਿੰਗ ਵੀ ਕੀਤੀ ਗਈ ਹੈਗੀ ਹੈ, ਜੋ ਕਿ ਐਮਐਲਏ ਹੋਸਟਲ ਦੇ ਬਾਹਰ ਵਾਟਰ ਕੈਨਨ ਤਾਇਨਾਤ ਕਰ ਦਿੱਤੇ ਗਏ ਨੇ ਤੇ ਬੈਰੀਕੇਡਿੰਗ ਵੀ ਕੀਤੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪੁਲਿਸ ਅਤੇ ਵਰਕਰਾਂ ਦੇ ਵਿਚਕਾਰ ਕਾਫੀ ਝੜਪ ਵੀ ਹੋਈ ਹੈ।